ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਲੋਕਾਂ ਨੂੰ ਸਾਰਿਆਂ ਨੂੰ ਵੈਸੇ ਪਤਾ ਹੀ ਆ ਕਿ ਅੱਜ ਕੁਛ ਕੁ ਦਿਨਾਂ ਲਈ ਪੈਟਰੋਲ ਡੀਜ਼ਲ ਨਹੀਂ ਮਿਲ ਰਿਹਾ, ਪੰਪਾਂ ਤੋਂ ਬੰਦ ਨੇ ਧਰਨਿਆਂ ਦੇ ਕਰਕੇ। ਅਤੇ ਜਿਵੇਂ ਸਾਨੂੰ ਖਬਰ ਮਿਲੀ, ਅਸੀਂ ਕੰਟੇਨਰ ਚੱਕ ਕੇ ਡੀਜ਼ਲ ਪੈਟਰੋਲ ਭਰਾਉਣ ਦੇ ਲਈ ਚੱਲ ਪਏ ਸੀਗੇ। ਅਤੇ ਰੀਜ਼ਨ ਪਤਾ ਨਹੀਂ ਕੀ ਆ ਪਿੱਛੇ, ਕੀ ਗੱਲ ਕਰਕੇ, ਕਿਹੜੀ ਗੱਲ ਕਰਕੇ ਆਪਣਾ ਧਰਨਾ ਅਤੇ ਪੈਟਰੋਲ ਪੰਪ ਬੰਦ ਨੇਗੇ। ਅਤੇ ਅਸੀਂ ਇਹ ਚੀਜ਼ ਐਕਸਪੀਰੀਅੰਸ ਕਰਨ ਨੂੰ ਅਤੇ ਐਂ ਵੀ ਸੀ ਵੀ ਚੱਲ ਚੀਜ਼ ਮਿਲ ਜਾਵੇ, ਹੈ ਨਾ। ਅਸੀਂ ਮੋਟਰਸਾਈਕਲ ਚੱਕਿਆ ਅਤੇ ਚੱਲ ਗਏ। ਅਸੀਂ ਤਿੰਨ ਪੈਟਰੋਲ ਪੰਪਾਂ 'ਤੇ ਗਏ ਜਿੱਥੇ ਆਲਮੋਸਟ ਸੇਮ ਹੀ ਸਾਰਾ ਕੁਛ ਸੀਗਾ। ਸਭ ਤੋਂ ਪਹਿਲਾਂ ਅਸੀਂ ਗਏ ਝੰਡਿਆਣਾ ਪੰਪ 'ਤੇ, ਉੱਥੇ ਵੀ ਇਹੀ ਹਾਲ ਸੀਗਾ, 8-10 ਗੱਡੀਆਂ ਖੜ੍ਹੀਆਂ ਸੀ ਅਤੇ ਮੋਟਰਸਾਈਕਲ ਤਾਂ ਮਤਲਬ ਕਿ 15-16 ਮੋਟਰਸਾਈਕਲ ਖੜ੍ਹੇ ਸੀ, ਆਈ ਜਾਂਦੇ ਸੀ, ਜਾਈ ਜਾਂਦੇ ਸੀਗੇ ਅਤੇ ਬਹੁਤ ਮਾੜਾ ਹਾਲ ਸੀਗਾ। ਅਤੇ ਮਤਲਬ ਡੀਜ਼ਲ ਪੈਟਰੋਲ ਮਿਲਦਾ ਨਹੀਂ ਪਿਆ ਲੋਕਾਂ ਨੂੰ। ਹੁਣ ਇਹ ਪਤਾ ਨਹੀਂ ਵੀ ਰੀਜ਼ਨ ਕੀ ਆ ਪਿੱਛੇ ਧਰਨੇ ਦਾ। ਅਤੇ ਇਹ ਸੀਗਾ ਝੰਡਿਆਣੇ ਵਾਲਾ ਪੈਟਰੋਲ ਪੰਪ, ਜਦੋਂ ਝੰਡਿਆਣੇ ਤੋਂ, ਮੋਗੇ ਤੋਂ ਝੰਡਿਆਣਾ ਚੜਿੱਕ ਜਾਂਦੇ ਹਾਂ, ਉਸ ਰੋਡ 'ਤੇ ਆਉਂਦਾ ਆ। ਅਤੇ ਇਕੱਠ ਕਾਫੀ ਸੀਗਾ, ਕੁਛ ਮਿਲਿਆ ਹੀ ਨਹੀਂ। ਅਤੇ ਇੱਥੋਂ ਫਿਰ ਸਾਨੂੰ ਵੈਸੇ ਪੈਟਰੋਲ ਮਿਲ ਗਿਆ ਸੀ, ਡੀਜ਼ਲ ਰਹਿ ਗਿਆ ਸੀਗਾ। ਫਿਰ ਅਸੀਂ ਸੋਚਿਆ ਵੀ ਚੜਿੱਕ ਜਾਣਾ ਆ ਜਾਂ ਮਹਿਰੋਂ, ਅਤੇ ਫਿਰ ਡਿਸਾਈਡ ਹੋਇਆ ਕਿ ਪਹਿਲਾਂ ਚੜਿੱਕ ਦੇਖ ਲੈਂਦੇ ਹਾਂ, ਜੇ ਚੜਿੱਕੋਂ ਮਿਲ ਗਿਆ ਫਿਰ ਆਪਾਂ ਮਹਿਰੋਂ ਚੱਲ, ਨਾ ਮਿਲਿਆ ਤਾਂ ਫਿਰ ਮਹਿਰੋਂ ਚੱਲਾਂਗੇ, ਨਹੀਂ ਤਾਂ ਖਬਰਾਂ ਸਾਰੀ ਜਾਵੇ, ਹੈ ਨਾ। ਫਿਰ ਅਸੀਂ ਚੜਿੱਕ ਵੱਲ ਨੂੰ ਮੋਟਰਸਾਈਕਲ ਮੋੜਿਆ ਅਤੇ ਚੜਿੱਕ ਵਾਲੇ ਪੈਟਰੋਲ ਪੰਪ 'ਤੇ ਇਕੱਠ ਘੱਟ ਸੀਗਾ, ਪਰ ਉਹੀ ਗੱਲ ਵੀ ਪੈਟਰੋਲ ਇੱਥੇ ਵੀ ਸੀਗਾ, ਡੀਜ਼ਲ ਇੱਥੇ ਆਲਮੋਸਟ ਮਤਲਬ ਮੁੱਕ ਹੀ ਚੁੱਕਿਆ ਸੀ, ਹੈ ਨਾ। ਡੀਜ਼ਲ ਵਾਲੀਆਂ ਨੋਜ਼ਲਾਂ ਦੇਖ ਲਓ ਖਤਮ ਆ, ਅਤੇ ਅੱਜ ਜਿੱਥੇ ਪੈਟਰੋਲ ਮਿਲਦਾ ਏ ਉਹ ਨੋਜ਼ਲਾਂ 'ਤੇ ਇਕੱਠ ਪੂਰਾ ਸੀ। ਇੱਥੋਂ ਵੀ ਨਾਕਾਮੀ। ਫਿਰ ਅਸੀਂ ਚਲੇ ਗਏ ਮਹਿਰੋਂ, ਅਤੇ ਜਿੱਥੋਂ ਫਿਰ ਅਸੀਂ ਸੋਚਿਆ ਵੀ ਚੱਲ ਸ਼ਾਇਦ ਇੱਥੋਂ ਮਿਲ ਜਾਵੇ, ਕਿਉਂਕਿ ਇਹਦੇ ਨਾਲ ਕੋਈ ਨਾ ਤਾਂ ਸ਼ਹਿਰ ਲੱਗਦਾ ਆ ਵੀ ਜ਼ਿਆਦਾ ਟਰੈਫਿਕ ਹੋਊਗਾ, ਹੈ ਨਾ। ਇਹ ਸੋਚ ਕੇ ਅਸੀਂ ਚੱਲੇ ਸੀਗੇ। ਅਤੇ ਆਹ ਪਿੰਡ ਹੈਗਾ ਮੱਲੀਆਣਾ। ਜਦੋਂ ਮੱਲੀਆਣਾ ਤੋਂ ਅਸੀਂ ਚੜਿੱਕ ਗਏ, ਆਹ ਤੁਸੀਂ ਦੇਖ ਸਕਦੇ ਹੋ, ਜੇ ਪੋਸੀਬਲ ਹੋਇਆ ਤਾਂ ਜ਼ੂਮ ਕਰਕੇ ਬਣਾਈ ਸੀ ਵੀਡੀਓ, ਗੱਡੀਆਂ ਕਿਵੇਂ ਲਾਈਨ ਦੇ ਵਿੱਚ ਖੜ੍ਹੀਆਂ ਨੇ। ਉਹ ਪਰਲੀ ਸਾਈਡ ਪੈਟਰੋਲ ਪੰਪ ਸੀਗਾ, ਇੱਥੋਂ ਸੀਗਾ ਕਿਲੋਮੀਟਰ, ਹੈ ਨਾ। ਅਤੇ ਇੱਥੋਂ ਫਿਰ ਅਸੀਂ ਰੋਡ 'ਤੇ ਪਾਇਆ ਪੈਟਰੋਲ ਪੰਪ ਵਾਲੇ 'ਤੇ ਵੀ ਦੇਖਦੇ ਹਾਂ ਕੀ ਸੀਨ ਆ। ਅਤੇ ਜਦੋਂ ਕੋਲੇ ਗਏ ਤਾਂ ਫਿਰ ਇੱਥੇ ਵੀ ਸੇਮ ਹਾਲ ਜਿਹੜਾ ਦੋਵਾਂ ਪੰਪਾਂ 'ਤੇ ਸੀਗਾ, ਉਹੀ ਹਾਲ ਇਹ ਪੈਟਰੋਲ ਪੰਪ ਦਾ ਸੀਗਾ। ਅਤੇ ਇਕੱਠ ਬਹੁਤ ਜ਼ਿਆਦਾ ਸੀ, ਗੱਡੀਆਂ ਮਤਲਬ ਕਿ ਜਿਵੇਂ ਪੈਲੇਸ 'ਚ ਜਾਂ ਵਿਆਹ 'ਤੇ ਜਾਂ ਕਿਤੇ ਕਿਸਾਨੀ ਧਰਨੇ 'ਤੇ ਜਿਵੇਂ ਇਕੱਠ ਹੋਇਆ ਸੀ, ਉਸ ਹਿਸਾਬ ਨਾਲ ਗੱਡੀਆਂ ਖੜ੍ਹੀਆਂ ਸੀਗੀਆਂ ਨਾ। ਅਤੇ ਕਾਰਨ ਪਤਾ ਨਹੀਂ ਪਿੱਛੇ ਕਾਰਨ ਕੀ ਆ ਵੀ ਕਿਹੜੀ ਗੱਲੋਂ ਪੈਟਰੋਲ ਪੰਪਾਂ 'ਤੇ ਮਤਲਬ ਬੰਦ ਨੇਗੇ, ਹੈ ਨਾ, ਬੰਦ ਹੋਣੇ ਨੇ ਜਾਂ ਹੋ ਚੁੱਕੇ ਨੇ, ਕੋਈ ਪਤਾ ਨਹੀਂ। ਤਾਂ ਤੁਸੀਂ ਗੱਡੀਆਂ ਗਿਣ ਸਕਦੇ ਹੋ ਕਿੰਨੀਆਂ ਹੀ ਗੱਡੀਆਂ ਖੜ੍ਹੀਆਂ ਨੇ, ਠੀਕ ਹੈ। ਡੀਜ਼ਲ ਤਾਂ ਆਲਮੋਸਟ ਖਤਮ ਹੈ, ਡੀਜ਼ਲ ਤਾਂ ਦੇ ਹੀ ਨਹੀਂ ਰਹੇ, ਹੈ ਨਾ। ਪੈਟਰੋਲ ਮਿਲ ਰਿਹਾ, ਪੈਟਰੋਲ ਮਿਲ ਗਿਆ ਸੀਗਾ, ਪਰ ਸਾਨੂੰ ਸੀਗਾ ਵੀ ਡੀਜ਼ਲ ਵੀ ਮਿਲ ਜੇ ਗੱਡੀ 'ਚ ਪਾਉਣ ਵਾਸਤੇ, ਵੀ ਚੱਲ ਥੋੜ੍ਹਾ ਘਣਾ ਸਟੋਰ ਕਰਕੇ ਰੱਖ ਲਾਂਗੇ, ਹੁਣ ਪਤਾ ਨਹੀਂ ਕਿੰਨੇ ਦਿਨਾਂ ਦਾ ਧਰਨਾ ਆ ਇਹ।
ਆ ਤੁਸੀਂ ਦੇਖ ਸਕਦੇ ਹੋ ਲੋਕ, ਡੀਜ਼ਲ ਵਾਲੀਆਂ ਨੋਜ਼ਲਾਂ ਉਹ ਮੂਹਰੇ ਨੇ, ਉਹ ਇੱਥੇ ਵੀ ਖਤਮ ਹੀ ਆ, ਇੱਥੇ ਵੀ ਕੋਈ ਨਹੀਂ ਖੜੀ ਡੀਜ਼ਲ ਵਾਲੀ ਨੋਜ਼ਲ ਤੇ ਕੋਈ ਚੀਜ਼, ਆ ਦੇਖ ਲਓ ਤੁਸੀਂ। ਤੇ ਜਿੱਥੇ ਪੈਟਰੋਲ ਆ ਉੱਥੇ ਤੁਸੀਂ ਦੇਖ ਸਕਦੇ ਹੋ ਲੋਕ ਕਿੱਦਾਂ ਖੜੇ ਆ, ਠੀਕ ਹੈ। ਆ ਗੱਡੀਆਂ ਦੀ ਇੱਕ ਵਾਰੀ ਤੁਸੀਂ ਗਿਣਤੀ ਮਾਰ ਸਕਦੇ ਹੋ, ਘੱਟੋ ਘੱਟ 20-25 ਸੀਗਾ ਗੱਡੀਆਂ ਦਾ, ਮਤਲਬ
ਇੰਨਾ ਮਾੜਾ ਹਾਲ ਐਦਾਂ ਖੜੇ ਸੀਗੇ ਲੋਕ ਜਿਵੇਂ
ਕੈਮਰਾ ਘੁਮਾ ਕੇ ਪਤਾ ਨਹੀਂ ਮਿਲਣਾ ਹੀ ਨਹੀਂ, ਹਨਾ। ਤੇ ਵੈਸੇ ਹੋ ਸਕਦਾ ਪਤਾ ਨਹੀਂ ਕਿੰਨੇ ਦਿਨਾਂ ਵਾਸਤੇ ਆ ਇਹ, ਤੇ ਲੋਕਾਂ ਦੀ ਵੀ ਕੋਈ ਗਲਤੀ ਨਹੀਂ ਆ, ਹਨਾ। ਹਰੇਕ ਨੂੰ ਹੁੰਦਾ ਯਾਰ ਕੰਮਾਂ ਕਾਰਾਂ ਵਾਲਿਆ ਵੀ ਆਪਦਾ ਪਹਿਲਾਂ ਹੀ ਕੰਮ ਕਰਕੇ ਉਹੋ ਜਿਹੇ ਹਿਸਾਬ ਨਾਲ ਚੱਲੋ। ਆ ਤੁਸੀਂ ਇਕੱਠ ਦੇਖ ਲਓ, ਤੁਹਾਨੂੰ ਮੈਂ ਗੱਡੀਆਂ ਦਿਖਾਉਣਾ ਘੁਮਾ ਕੇ। ਤੇ ਉਧਰੋਂ ਸ਼ੁਰੂ ਹੋ ਗਈਆਂ ਗੱਡੀਆਂ, ਪੰਜ ਚਾਰ ਉਧਰ ਖੜੀਆਂ ਨੇ ਤੇ ਮੈਨੂੰ ਲੱਗਦਾ ਨਾ ਬਾਹਲੀਆਂ 20 ਦੇ ਅਪਰੋਕਸ ਗੱਡੀਆਂ ਹੋਣਗੀਆਂ। ਕਾਰਨ ਪਤਾ ਨਹੀਂ ਕੀ ਆ, ਕਿਹਦੇ ਕਰਕੇ ਇਹ ਸਾਰਾ ਕੁਝ ਆ। ਜੇ ਕਿਸੇ ਨੂੰ ਪਤਾ ਹੋਇਆ ਤਾਂ ਪਲੀਜ਼ ਦੱਸਿਓ ਕੀ ਰੀਜ਼ਨ ਆ, ਕਿਉਂ ਇਹ ਸਭ ਕੁਝ ਹੋ ਰਿਹਾ ਤੇ ਕੀ ਚੱਕਰ ਆ। ਆਪਾਂ ਨੂੰ ਨਹੀਂ ਪਤਾ ਹਜੇ ਇਹਦੇ ਪਿੱਛੇ ਲੌਜਿਕ ਕੀ ਆ, ਹਨਾ। ਤੇ ਜਿਵੇਂ ਆਪਾਂ ਨੂੰ ਖਬਰ ਮਿਲੀ ਆਪਾਂ ਉਵੇਂ ਹੀ ਭੱਜੇ। ਜੇ ਕਿਸੇ ਨੂੰ ਪਤਾ ਲੱਗਦਾ ਤਾਂ ਪਲੀਜ਼ ਦੱਸਿਓ, ਹਨਾ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। ਸਬਸਕ੍ਰਾਈਬ ਕਰ ਦਿਓ ਯਾਰ ਜੇ ਪੋਸੀਬਲ ਹੋ ਸਕਦਾ, ਹਨਾ, ਜੇ ਪੈਸੇ ਨਹੀਂ ਲੱਗਦੇ ਜੇਬ ਚੋਂ ਤਾਂ। ਤੇ ਜੇ ਸਭ ਪੈਸੇ ਲੱਗਦੇ ਆ ਜੇਬ ਚੋਂ ਸਬਸਕ੍ਰਾਈਬ ਕਰਨ ਦੇ ਤਾਂ ਫਿਰ ਨਾ ਕਰਿਓ। ਧੰਨਵਾਦ ਬਹੁਤ ਬਹੁਤ ਵੀਡੀਓ ਦੇਖਣ ਦੇ ਲਈ। ਇੱਦਾਂ ਹੀ ਬਣੇ ਰਹੋ, ਅੱਗੇ ਜੇ ਕੁਝ ਹੋਇਆ, ਕੁਝ ਵੀ ਮਿਲਦੀ ਆ ਨੌਲੇਜ ਜਾਂ ਇਨਫੋਰਮੇਸ਼ਨ, ਆਪਾਂ ਤੁਹਾਨੂੰ ਜ਼ਰੂਰ ਸ਼ੇਅਰ ਕਰਾਂਗੇ ਇਸ ਟੌਪਿਕ ਤੇ, ਠੀਕ ਹੈ। ਧੰਨਵਾਦ ਬਹੁਤ ਬਹੁਤ। ਜਿਨ੍ਹਾਂ ਦੇ ਪੈਸੇ ਲੱਗਦੇ ਉਹ ਸਬਸਕ੍ਰਾਈਬ ਨਾ ਕਰਿਓ, ਤੇ ਮੈਨੂੰ ਲੱਗਦਾ ਨਹੀਂ ਕਿਸੇ ਦੇ ਪੈਸੇ ਲੱਗਦੇ ਹੋਣਗੇ। ਤੇ ਜਿਹਦੇ ਲੱਗਦੇ ਆ ਉਹ ਆਪਦੇ ਪੈਸੇ ਬਚਾ ਕੇ ਰੱਖੋ ਅਕਾਊਂਟਾਂ ਦੇ ਵਿੱਚ, ਜਿਹਦੇ ਨਹੀਂ ਲੱਗਦੇ ਉਹ ਸਬਸਕ੍ਰਾਈਬ ਕਰ ਦਿਓ। ਜਿਹੜੇ ਕਰਦੇ ਆ ਉਹਨਾਂ ਦਾ ਧੰਨਵਾਦ, ਜਿਹੜੇ ਨਹੀਂ ਕਰਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਬਣੇ ਰਹੋ ਨੈਕਸਟ ਵੀਡੀਓਜ਼ ਦੇ ਲਈ।